ਪੰਜਾਬ ਦੀਆਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ, CGC university Mohali Jhanjeri, ਦੂਸਰੀ ਜਿਹੜੀ ਆ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ, ਇਹਨਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਨੇ ਉਹਨਾਂ ਨੂੰ ਪੰਜਾਬ ਦੇ ਅੰਦਰ ਅਸੀਂ ਪ੍ਰਵਾਨਗੀ ਦਿੱਤੀ ਆ। ਆਉਣ ਵਾਲੇ ਸਮੇਂ ਦੇ ਅੰਦਰ ਇਹ ਦੋਨੇ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਣਗੀਆਂ। ਇਸ ਤੋਂ ਬਿਨਾਂ ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ, ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲ੍ਹਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀਗਾ, ਕਿਲ੍ਹਾ ਰਾਏਪੁਰ ਨੂੰ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀ। ਪੰਜਾਬ ਦੀਆਂ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀਗੀ। ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ। State versus Nagaraj act judgement ਸੀਗੀ, ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ, ਪਰ ਲੇਕਿਨ ਪੂਰੀ ਸਟੱਡੀ ਤੋਂ ਬਾਅਦ, ਪੂਰਾ ਧਿਆਨ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹਾਂ। ਹੁਣ ਪੰਜਾਬ ਦੇ ਅੰਦਰ ਪਸ਼ੂਆਂ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਨਿਭਾਉਂਦੇ ਨੇਗੇ, ਪੰਛੀ ਕੀ ਰੋਲ ਨਿਭਾਉਂਦੇ ਨੇ, ਮਨੁੱਖ ਕੀ ਰੋਲ ਨਿਭਾਉਂਦਾ ਹੈਗਾ ਔਰ ਜਾਨਵਰ ਕੀ ਰੋਲ ਨਿਭਾਉਂਦਾ ਹੈਗਾ, ਉਸ ਤਹਿਤ ਦੇ ਮੈਂ ਸਮਝਦਾ ਸਾਡੇ ਜਿਹੜੇ ਬੈਲ ਸੀ, ਜਿਹੜੇ ਸਾਡੇ ਬਲਦ ਸੀ ਜਿਹੜੇ, ਉਹ ਕੀ ਰੋਲ ਨਿਭਾਉਂਦੇ ਸੀ। ਉਹ ਇਕੱਲੇ ਇਹ ਨਹੀਂ ਸੀ ਕਿ ਖੇਤਾਂ ਵਿੱਚ ਇਕੱਲੀ ਉਹ ਸਾਡੀ ਜਿਹੜਾ ਖੇਤਾਂ ਲਈ ਕੰਮ ਆਉਂਦੇ ਸੀਗੇ, ਸਾਡੀ ਵਾਹੀ ਯੋਗ ਦੀ ਕੰਮ ਆਉਂਦੇ ਸੀ, ਪਰ ਲੇਕਿਨ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਹਿੱਸਾ ਸੀ ਕਿ ਉਹ ਪੰਜਾਬ ਦੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਸੀ, ਪੰਜਾਬ ਦੇ ਲੋਕਾਂ ਦੇ ਕਲਚਰ ਦੇ ਵਿੱਚ ਵੀ ਸ਼ਾਮਲ ਸੀ। ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ। ਉਹਦੇ ਲਈ ਅਸੀਂ ਅੱਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਉਹਦੇ ਅੰਦਰ ਐਕਟ ਲੈ ਕੇ ਆ ਰਹੇ ਹਾਂ, ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ ਔਰ ਪੰਜਾਬ ਜਿਹੜਾ ਮੈਂ ਸਮਝਦਾ ਪਿੱਛੇ ਚਲਿਆ ਗਿਆ ਸੀ ਉਹਨੂੰ ਵੱਡੀ ਰਾਹਤ ਮਿਲ ਸਕੇ। ਔਰ ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਮਾਣਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਮਹਿਕਮੇ ਦਾ, ਕਿਉਂਕਿ ਲਗਾਤਾਰ ਇਹ ਆਪਣੀਆਂ ਪੈੜਾਂ ਪੂਰੇ ਦੇਸ਼ ਭਰ 'ਚ ਛੱਡ ਰਹੇ ਨੇਗੇ। ਕਦੇ ਐਜੂਕੇਸ਼ਨ 'ਚ ਫਸਟ ਨੰਬਰ ਤੇ ਆਉਂਦੇ ਨੇ, ਕਦੇ ਭਰਤੀ ਕਰਨ ਦੇ ਨੰਬਰ 'ਚ ਫਸਟ ਨੰਬਰ ਤੇ ਆਉਂਦੇ ਨੇ। ਲਗਾਤਾਰ ਇਹ ਆਪਣਾ ਮਹਿਕਮਾ ਜਿਹੜਾ ਐਜੂਕੇਸ਼ਨ ਆ ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ। ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ, ਸਪੈਸ਼ਲ ਨੀਡ ਮੰਗਦੇ ਨੇ, ਉਹਨਾਂ ਦੀ ਅਸੀਂ ਭਰਤੀ ਕਰਨ ਜਾ ਰਹੇ ਹਾਂ। ਔਰ 3600 ਪੋਸਟਾਂ ਜਿਹੜੀਆਂ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਹਾਂਗੇ, ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ, ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ, ਜਿਹੜੇ ਸਾਡੇ ਜਨਰਲ ਟੀਚਰ ਨੇ, ਉਹ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਕੋਈ ਨਾ ਕੋਈ ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ, ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ। ਔਰ ਮੈਂ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਗਾ ਔਰ 3600 ਟੀਚਰ ਜਿਹੜੇ ਨੇਗੇ ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ। ਔਰ ਇਹਦੇ ਵਿੱਚ ਜਿਹੜੇ ਕੁਝ ਟੀਚਰ ਜਿਹੜੇ ਕੱਚੇ ਤੌਰ ਤੇ ਜਾਂ ਕੰਟਰੈਕਟ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਭਰਤੀ ਕੀਤੇ ਹੋਏ ਸੀਗੇ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਵਿਚਾਰਿਆ ਜਾਊਗਾ, ਉਹਨਾਂ ਨੂੰ ਵੀ ਜਿਹੜਾ ਅਸੀਂ ਦੇਖਾਂਗੇ ਤਾਂ ਕਿ ਉਹ ਵੀ ਇਸ ਤੋਂ ਵਾਂਝੇ ਨਾ ਰਹਿ ਸਕਣ। ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਅੱਜ ਪੰਜਾਬ ਦੇ ਇਤਿਹਾਸ ਵਿੱਚ ਹੋਇਆਗਾ, ਇਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਸਪੈਸ਼ਲ ਜਿਹੜੇ ਕੇਅਰ ਵਾਲੇ ਬੱਚੇ ਸੀ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੀ ਆ। ਇਸ ਤੋਂ ਬਿਨਾਂ ਦੋ ਡਿਪਾਰਟਮੈਂਟਾਂ ਦਾ ਜਿਹੜਾ ਐਨੂਅਲ ਰਿਪੋਰਟ ਸੀਗੀਆਂ ਉਹ ਪਾਸ ਹੋਈਆਂ ਨੇਗੀਆਂ। ਪਰ ਲੇਕਿਨ ਪਿਛਲੇ ਦਿਨੀ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ Bhakra Beas management board ਦਾ ਮਾਮਲਾ ਕਿਸ ਤਰ੍ਹਾਂ ਭਖਿਆ ਔਰ ਕਿਸ ਤਰ੍ਹਾਂ ਹਰਿਆਣਾ ਕਲੇਮ ਕਰਦਾ ਸੀ, ਕਿਸ ਤਰ੍ਹਾਂ ਰਾਜਸਥਾਨ ਕਲੇਮ ਕਰਦਾ ਸੀ, ਕਿਸ ਤਰ੍ਹਾਂ ਦਿੱਲੀ ਦੀ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਪੰਜਾਬ ਦੀ ਬਾਂਹ ਮਰੋੜਨ ਲੱਗੀ ਹੋਈ ਸੀ। ਪੰਜਾਬ ਦੇ ਪਾਣੀਆਂ ਤੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਲਗਾਤਾਰ ਮਾਰ ਰਹੇ ਸੀਗੇ। ਉਹਦਾ ਅੱਜ ਵੀ ਸਾਨੂੰ ਇੱਕ ਸਬੂਤ ਮਿਲਿਆਗਾ, ਬਹੁਤ ਵੱਡਾ ਸਬੂਤ ਮਿਲਿਆ ਕਿ ਡੇਟਡ 21/10/2021 ਨੂੰ, 21/10/2021 ਨੂੰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜਦੋਂ 111 ਦਿਨ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ ਸੀ, ਉਸ ਸਮੇਂ ਕੰਸੈਂਟ ਜਿਹੜੀ ਆ, ਉਸ ਸਮੇਂ ਸਹਿਮਤੀ ਜਿਹੜੀ ਆ ਕਿ ਪੰਜਾਬ ਦੇ BBM ਦੇ ਅੰਦਰ CISF ਦੀ ਜਿਹੜੀ ਆ ਕੰਟਰੋਲ ਦਿੱਤਾ ਜਾਵੇ। ਆ ਮੈਂ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਹ ਲੈਟਰ ਦੇ ਮੁਤਾਬਕ ਕੰਸੈਂਟ ਦਿੱਤੀ ਗਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜੀ ਸਿਕਿਉਰਿਟੀ ਦਾ ਕੰਮ ਆ ਉਹ CISF ਨੂੰ ਦਿੱਤਾ ਜਾਵੇ। ਇਹ ਸਹਿਮਤੀ ਕਿਹਨੇ ਦਿੱਤੀ ਸੀ? ਕਾਂਗਰਸ ਪਾਰਟੀ ਨੇ ਦਿੱਤੀ ਸੀ ਉਸ ਸਮੇਂ। ਪਰ ਲੇਕਿਨ ਅੱਜ ਦੀ ਮੀਟਿੰਗ ਦੇ ਅੰਦਰ, ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਅੰਦਰ ਇਹ ਜਿਹੜਾ ਲੈਟਰ ਹੈ ਇਹਨੂੰ ਵਿਡਰਾ ਕਰ ਲਿਆ ਗਿਆ ਹੈਗਾ, ਜਿਹੜੀ ਇਹਦੀ ਕੰਸੈਂਟ ਆ ਵਿਡਰਾ ਕਰ ਲਈ ਗਈ ਆ। ਔਰ ਅਸੀਂ ਇੱਕ ਸਪੈਸ਼ਲ ਰੈਜੋਲੂਸ਼ਨ ਜਿਹੜਾ ਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ 'ਚ ਪਾਵਾਂਗੇ ਕਿ ਅਸੀਂ ਪੰਜਾਬ ਦੇ ਅੰਦਰ ਬਿਲਕੁਲ ਵੀ ਜਿਹੜੀ CISF ਉਹਨੂੰ ਨਹੀਂ ਲੱਗਣ ਦੇਵਾਂਗੇ, ਕਿਉਂਕਿ ਜਿਹੜੇ ਸਾਡੇ ਦੋ ਡੈਮ ਨੇ, ਜੇ ਮੈਂ ਗੱਲ ਕਰਾਂ ਸ਼ਾਹਪੁਰ ਕੰਡੀ ਡੈਮ ਦੀ, ਉਹ ਡੈਮ ਕਿੰਨੀ ਦੂਰ ਹੈਗਾ ਬਾਰਡਰ ਦੇ ਉੱਤੋਂ, ਇੰਟਰਨੈਸ਼ਨਲ ਬਾਰਡਰ ਦੇ ਉੱਤੋਂ? ਉਹ 5 ਕਿਲੋਮੀਟਰ ਦੂਰ ਹੈਗਾ। ਤਾਂ ਉੱਥੇ ਤਾਂ ਪੰਜਾਬ ਪੁਲਿਸ ਆਪਣਾ ਰੋਲ ਅੱਛੇ ਤਰੀਕੇ ਨਾਲ ਨਿਭਾ ਰਹੀ ਆ। ਭਾਖੜਾ ਡੈਮ ਤਾਂ ਕਿਤੇ ਦੂਰ ਆ ਉਹਦੇ ਨਾਲੋਂ, ਕਿੰਨਾ ਡਿਸਟੈਂਸ ਆ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਕਿੱਡਾ ਵੱਡਾ ਫਾਸਲਾ ਹੈਗਾ। ਤਾਂ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਬੜੀ ਸਕਸ਼ਮ ਆ, ਪੰਜਾਬ ਪੁਲਿਸ ਜਿਹੜੀ ਬੜੀ ਤਾਕਤਵਰ ਆ, ਜਿਹਨੇ ਬਹੁਤ ਵੱਡਾ ਮੁਕਾਬਲਾ ਮੈਂ ਸਮਝਦਾ ਟੈਰਰਿਸਟਾਂ ਦਾ ਕੀਤਾ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਸੁਰੱਖਿਆ ਫੋਰਸਾਂ ਦੇ ਨਾਲ ਰਲ ਕੇ ਜਿਹੜੀ ਆ ਦੇਸ਼ ਦੀ ਸੇਵਾ ਕੀਤੀ ਆ ਔਰ ਵੱਡੇ ਵੱਡੇ ਜਿਹੜੇ ਸਾਡੇ ਫੋਰਨ ਦੇ ਦੂਜੇ ਸਾਡੇ ਵਿਰੋਧੀ ਕੰਟਰੀ ਸੀਗੇ, ਉਹਨਾਂ ਦੇ ਇਰਾਦਿਆਂ ਨੂੰ ਤੋੜਿਆ ਗਿਆ। ਸੋ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ।